ਇਹੋ ਜਿਹਾ ਸੰਕਟ ਹੈ ਪੰਜਾਬ ਉੱਤੇ ਕਿ ਨਾਲ ਵਾਲੇ ਕਿਸੇ ਦੇਸ਼ 'ਚ ਸੂਬੇ ਤੇ ਵੀ ਸੰਕਟ ਆਵੇ ਤਾਂ ਸਾਡੀਆਂ ਵੱਖੋ-ਵੱਖ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਖਾਲਸਾ ਏਡ ਵਰਗੀ ਸੰਸਥਾ ਹੈ, ਤੇ ਇਹ ਲੋਕ ਜਾ ਕੇ ਉੱਥੇ ਸੇਵਾ ਕਰਦੇ ਨੇ, ਬਗਾਨੇ ਮੁਲਕਾਂ 'ਚ ਜਾ ਕੇ ਵੀ ਇਨਸਾਨੀਅਤ ਦੇ ਤੌਰ ਤੇ ਸੇਵਾ ਕਰਦੇ ਨੇ। ਸੋ ਇਹ ਤਾਂ ਸਾਡਾ ਆਪਣਾ ਪੰਜਾਬ ਹੈ ਇੱਥੇ।
ਸੁੱਖ ਦਾ ਸਾਹ ਉਦੋਂ ਆਊ ਜਿੱਦਣ ਅਜਨਾਲਾ ਫਿਰ ਆਪਣੇ ਪੈਰਾਂ ਤੇ ਖੜਾ ਹੋਊ। ਸਾਡੇ ਪੈਰ ਨਿਕਲ ਗਏ। ਅਸੀਂ ਮੁੱਖ ਤੌਰ ਤੇ ਖੇਤੀ ਤੇ ਨਿਰਭਰ ਹਾਂ। ਸਾਡੇ ਕੋਲ ਕੋਈ ਫੈਕਟਰੀ ਨਹੀਂ, ਕੋਈ ਇੰਡਸਟਰੀ ਨਹੀਂ, ਕੁਛ ਨਹੀਂ।
ਆਪਾਂ ਇਹਨਾਂ ਔਖ ਦੇ ਵਿੱਚ ਇਹਨਾਂ ਲੋਕਾਂ ਦੀ ਬਾਂਹ ਫੜਨੀ ਹੈ ਤੇ ਸਰਕਾਰ ਦਾ ਜਿਹੜਾ ਹੁਣ ਸੜਕਾਂ ਬਣਾਉਣ ਦਾ ਕੰਮ, ਲੋਕਾਂ ਦੇ ਘਰ ਢਹਿ ਗਏ ਨੇ ਬਹੁਤ ਸਾਰੇ, ਸਰਕਾਰ ਨੇ ਤਾਂ ਕੰਮ ਕਰਨਾ ਹੀ ਕਰਨਾ। ਕੇਂਦਰ ਨੂੰ ਵੀ ਬੇਨਤੀ ਹੈ ਕਿ ਅਸੀਂ ਇੰਨਾ ਟੈਕਸ ਦਿੰਨੇ ਹਾਂ ਹਰ ਸਾਲ, ਇਸ ਔਖ ਦੀ ਘੜੀ ਵਿੱਚ ਸਾਡਾ ਜਿਹੜਾ ਪਹਿਲਾਂ ਵਾਲਾ ਪੈਸਾ ਪਿਆ ਉਹ ਵੀ ਰਿਲੀਜ਼ ਕਰੋ ਤੇ ਇਹਨੂੰ ਵੀ ਸਪੈਸ਼ਲ ਜਿਹੜਾ ਪੈਕੇਜ ਹੈ ਇਸ ਇਲਾਕੇ ਨੂੰ ਉਹ ਦਿੱਤਾ ਜਾਵੇ।
ਇਸ ਵੇਲੇ ਨਾ ਹੀ ਮੰਤਰੀ ਹਾਂ, ਨਾ ਹੀ MLA, ਅਸੀਂ ਪੰਜਾਬੀ ਹਾਂ। ਆਪਣੇ ਲੋਕਾਂ ਨਾਲ ਪੰਜਾਬ ਤੇ ਭੀੜ ਬੜੀ ਆ, ਪੰਜਾਬ ਤੇ ਨਾਲ ਖੜਨਾ। ਅਸੀਂ ਪਿਛਲੇ 10-11 ਦਿਨ ਤੋਂ ਰਾਤ ਦਿਨ ਪੰਜਾਬ ਲਈ ਸੇਵਾ ਕਰ ਰਹੇ
ਇਹ ਲੋਕਾਂ ਨੂੰ ਇਸ ਟਾਈਮ ਫੋਲਡਿੰਗ ਬੈੱਡ ਹੋ ਗਏ, ਜੋ ਅਸੀਂ ਜਿਵੇਂ ਫੋਲਡਿੰਗ ਬੈੱਡ ਲੈ ਕੇ ਆਏ ਆ ਜਾਂ ਇਹਨਾਂ ਦੇ ਬਿਸਤਰੇ ਦਰੀਆਂ ਲੈ ਕੇ ਆਏ ਆ ਜਾਂ ਤਰਪਾਲਾਂ ਨੇ, ਮੋਸਕੀਟੋ ਨੈਟਸ ਨੇ, ਇਹ ਚੀਜ਼ਾਂ ਦੀ ਮੇਰੇ ਖਿਆਲ 'ਚ ਹੁਣ ਇਹਨਾਂ ਨੂੰ ਜ਼ਿਆਦਾ ਜਿਹੜੀ ਇੱਥੇ ਲੋੜ ਪੈਣੀ ਹੈ।
ਅਜਨਾਲਾ ਦੇ ਪਿੰਡਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਮੌਕੇ ਤੇ ਵਿਧਾਇਕ ਅਨਮੋਲ ਗਗਨ ਮਾਨ ਤੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਲਗਾਤਾਰ ਲੱਗੇ ਹੋਏ ਨੇ। ਅੱਜ ਖਰੜ ਤੋਂ ਅਨਮੋਲ ਗਗਨ ਮਾਨ ਪਹੁੰਚੇ ਨੇ। ਸਰ, ਕਿਸ ਤਰੀਕੇ ਨਾਲ ਗਰਾਊਂਡ ਜ਼ੀਰੋ ਤੇ ਕੰਮ ਚੱਲ ਰਿਹਾ? ਕਿਉਂਕਿ ਲਗਾਤਾਰ ਲੋਕਾਂ ਦੇ ਵਿੱਚ ਪਤਾ ਹੈ ਜੀ ਤੁਹਾਡੇ ਬਾਰੇ, ਕਿਸ ਤਰੀਕੇ ਨਾਲ ਤੁਸੀਂ ਦਿਨ ਰਾਤ ਇੱਕ ਕਰ ਕੰਮ ਕਰ ਰਹੇ ਹੋ।
ਅਸੀਂ ਗਰਾਊਂਡ ਜ਼ੀਰੋ ਤੇ ਲੱਗੇ ਅਸੀਂ। ਇਸ ਵੇਲੇ ਨਾ ਹੀ ਮੰਤਰੀ ਹਾਂ, ਨਾ ਹੀ MLA, ਅਸੀਂ ਪੰਜਾਬੀ ਹਾਂ। ਆਪਣੇ ਲੋਕਾਂ ਨਾਲ ਪੰਜਾਬ ਤੇ ਭੀੜ ਬੜੀ ਆ, ਪੰਜਾਬ ਤੇ ਨਾਲ ਖੜਨਾ। ਅਸੀਂ ਪਿਛਲੇ 10-11 ਦਿਨ ਤੋਂ ਰਾਤ ਦਿਨ ਪੰਜਾਬ ਲਈ ਸੇਵਾ ਕਰ ਰਹੇ ਹਾਂ। ਚਲੋ ਇਹ ਮੇਰਾ ਤੇ ਹਲਕਾ, ਮੈਨੂੰ ਤੇ ਇਹਨਾਂ ਲੋਕਾਂ ਵਿਚਾਰਿਆਂ ਵੋਟਾਂ ਪਾਈ, ਪਰ ਮੈਂ ਇਸ ਕਰਕੇ ਸੇਵਾ ਨਹੀਂ ਕਰ ਰਿਹਾ ਕਿ ਮੈਂ ਮਤਲਬ ਵੀ MLA ਜਾਂ ਮੰਤਰੀ, ਮੈਂ ਇਸ ਕਰਕੇ ਕਰ ਰਿਹਾ ਕਿ ਮੇਰੀ ਡਿਊਟੀ ਹੈ ਤੇ ਮੈਂ ਇਹਨਾਂ ਪਰਿਵਾਰਾਂ ਚੋਂ, ਸਧਾਰਨ ਪਰਿਵਾਰਾਂ ਚੋਂ। ਰੋਜ਼ ਹੀ ਕੋਈ ਨਾ ਕੋਈ ਵੱਡਾ ਲੀਡਰ ਆਉਂਦਾ। ਅੱਜ ਗਗਨ ਮੋਲ ਮਾਨ ਜੀ ਸਾਡੇ ਖਰੜ ਤੋਂ MLA, ਸਾਡੀ ਭੈਣ ਆਈ ਆ, ਉਹ ਵੀ ਬੜਾ ਰਾਸ਼ਨ ਲੈ ਕੇ ਆਈ ਆ। ਉਹ ਅਸੀਂ ਅੱਜ ਵੰਡ ਰਹੇ ਹਾਂ, ਤਿੰਨ ਚਾਰ ਪਿੰਡਾਂ ਦੇ ਵਿੱਚ ਵੰਡਾਂਗੇ। ਸੋ ਮਤਲਬ ਅਸੀਂ ਰੋਜ਼ ਆਪਣੀ ਡਿਊਟੀ ਕਰ ਰਹੇ ਹਾਂ। ਸੁੱਖ ਦਾ ਸਾਹ ਉਦੋਂ ਆਊ ਜਿੱਦਣ ਅਜਨਾਲਾ ਫਿਰ ਆਪਣੇ ਪੈਰਾਂ ਤੇ ਖੜਾ ਹੋ। ਸਾਡੇ ਪੈਰ ਨਿਕਲ ਗਏ। ਅਸੀਂ ਮੁੱਖ ਤੌਰ ਤੇ ਖੇਤੀ ਤੇ ਨਿਰਭਰ ਹਾਂ। ਸਾਡੇ ਕੋਲ ਕੋਈ ਫੈਕਟਰੀ ਨਹੀਂ, ਕੋਈ ਇੰਡਸਟਰੀ ਨਹੀਂ, ਕੁਛ ਨਹੀਂ। ਖੇਤੀ 'ਚੋਂ ਵੀ ਅਸੀਂ ਨਿਰਭਰ ਹਾਂ ਕਣਕ ਝੋਨੇ ਦੇ ਉੱਤੇ, ਤੇ ਸਾਡੀ ਝੋਨੇ ਦੀ ਫਸਲ ਜਿਹੜੀ ਬਾਸਮਤੀ ਬਹੁਤ ਟੌਪ ਦੀ ਸੀਗੀ, ਉਹ ਸਾਰੀ ਮਾਰੀ ਗਈ। ਸਾਡੀ ਬਾਸਮਤੀ ਐਕਸਪੋਰਟ ਹੁੰਦੀ ਸੀ ਪੂਰੀ ਦੁਨੀਆ ਦੇ ਵਿੱਚ, ਸਭ ਤੋਂ ਵਧੀਆ ਬਾਸਮਤੀ ਅਜਨਾਲੇ ਤਹਿਸੀਲ ਦੇ ਵਿੱਚ ਹੁੰਦੀ। ਉਹਦਾ ਇੱਕ ਨੁਕਸਾਨ ਵੀ ਹੋਊ ਸ਼ੈਲਰਾਂ ਵਾਲਿਆਂ ਨੂੰ, ਹੋਰ ਜਿਹੜੇ ਐਕਸਪੋਰਟ ਆਪਣੇ ਕਰਦੇ ਬੰਦੇ ਉਹਨਾਂ ਨੂੰ ਨੁਕਸਾਨ ਵੀ ਹੋਊਗਾ। ਸਾਨੂੰ ਤਾਂ ਹੋਇਆ ਹੀ ਹੋਇਆ, ਸਾਨੂੰ ਤਾਂ ਪਰ ਏਕੜ ਦੇ ਹਿਸਾਬ ਨਾਲ 80,000 ਦਾ ਨੁਕਸਾਨ ਹੋ ਗਿਆ।
ਅਗਲਾ ਨੁਕਸਾਨ ਇਹ ਹੈ ਕਿ ਅਸੀਂ ਕਣਕ ਬੀਜਣੀ ਆ, ਸਾਡੇ ਕੋਲ ਖਾਦਾਂ ਚਾਹੀਦੀਆਂ, ਸਾਡੇ ਕੋਲ ਬੀਜ ਚਾਹੀਦੇ, ਸਾਡੇ ਕੋਲ ਤੇਲ ਚਾਹੀਦੇ ਆ। ਆਪਾਂ ਅਗਲੇ ਦਿਨਾਂ 'ਚ ਉਹਦਾ ਪ੍ਰਬੰਧ ਕਰਾਂਗੇ। ਸੋ ਮੇਰੀ ਕੋਸ਼ਿਸ਼ ਹੈ ਕਿ ਮੇਰਾ ਅਜਨਾਲਾ ਜਿਹੜਾ ਮੇਰਾ ਪਰਿਵਾਰ ਹੈ, ਇਸ ਪਰਿਵਾਰ ਨੂੰ ਮੁੜ ਕੇ ਪੈਰਾਂ ਸਿਰ ਖੜੇ ਕਰਨਾ। ਜਿੰਨਾ ਮਰਜ਼ੀ ਆਪਾਂ ਨੂੰ ਜ਼ੋਰ ਲਾਉਣਾ ਪਏ, ਕਰਾਂਗੇ ਆਪਾਂ, ਕਿਉਂਕਿ ਪੰਜਾਬੀ ਤੇ ਦੁਨੀਆ ਦੇ ਅੰਦਰ ਕਿਤੇ ਬਿਪਤਾ ਪੈਂਦੀ ਹੈ ਤਾਂ ਉੱਥੇ ਪਹੁੰਚ ਜਾਂਦੇ ਆ। ਇਹ ਤਾਂ ਉਹਨਾਂ ਦਾ ਘਰ ਹੈ। ਪੰਜਾਬ ਦੇ ਬਹੁਤ ਲੋਕ ਆਏ, ਸਭ ਦਾ ਧੰਨਵਾਦੀ ਆ। ਰਾਜਸਥਾਨ ਤੋਂ ਆਏ, ਹਰਿਆਣੇ ਤੋਂ ਅੱਜ ਵੀ ਸਵੇਰੇ ਤਿੰਨ ਚਾਰ ਗੱਡੀਆਂ ਲੈ ਕੇ ਆਏ। ਬਾਹਰੋਂ ਜਿੱਥੇ ਜਿੱਥੇ ਆਵਾਜ਼ ਸੁਣੀ, ਮੈਂ 27 ਤਰੀਕ ਨੂੰ ਆਵਾਜ਼ ਦਿੱਤੀ ਪੂਰੀ ਦੁਨੀਆ ਦੇ ਅੰਦਰ NRI ਭਰਾਵਾਂ ਨੂੰ ਕਿ ਯਾਰ ਅਜਨਾਲਾ ਉੱਜੜ ਗਿਆ, ਸਾਡੀ ਬਾਂਹ ਫੜੋ, ਤੇ ਬਹੁਤ ਪੰਜਾਬੀ ਆਏ ਯਾਰ। ਮੈਂ ਇਹਨਾਂ ਦਾ ਸਭ ਦਾ ਧੰਨਵਾਦੀ ਹਾਂ। ਕਿੱਥੇ ਦੇਣ ਦੇਵਾਂਗੇ? ਇੰਨੀਆਂ ਸਿੱਖ ਸੰਗਤਾਂ ਆਈਆਂ, ਇੰਨੇ ਪੰਜਾਬੀ ਆਏ ਆ। ਸਭ ਨੂੰ ਬੇਨਤੀ ਹੈ ਕਿ ਬੜੇ ਪਿਆਰ ਦੇ ਨਾਲ, ਡਿਸਪਲਿਨ ਦੇ ਨਾਲ ਘਰ ਘਰ ਜਾ ਕੇ ਰਾਸ਼ਨ ਦਿਓ। ਕਿਸੇ ਨਾਲ ਲੜਨਾ ਨਹੀਂ, ਕੋਈ ਕੁੜੱਤਣ ਵਾਲਾ ਮਾਹੌਲ ਨਹੀਂ ਬਣਾਉਣਾ, ਆਰਾਮ ਨਾਲ ਆਪੋ ਆਪਣਾ ਕੰਮ ਕਰੋ। ਸੋ ਆਪਾਂ ਕਰ ਰਹੇ ਹਾਂ। ਅੱਜ ਰਾਸ਼ਨ ਅਸੀਂ ਕੱਲ੍ਹ ਵੀ ਵੰਡਿਆ ਸੀ, ਕੱਲ੍ਹ ਸੰਜੇ ਸਿੰਘ ਹੁਣੀ ਆਏ ਸੀਗੇ, ਕੱਲ੍ਹ ਵੀ ਰਾਸ਼ਨ ਵੰਡਿਆ, ਅੱਜ ਵੀ ਅਸੀਂ ਰਾਸ਼ਨ ਹੁਣ ਵੰਡ ਰਹੇ ਹਾਂ। ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਪਹਿਲੀ ਤਾਂ ਇਹ ਹੈ ਕਿ ਬੇਸਿਕ ਚੀਜ਼ਾਂ ਘਰ ਦੇ ਵਿੱਚ ਦਾਲ ਸਬਜ਼ੀ ਜੋ ਚਾਹੀਦੀਆਂ, ਉਹ ਚੀਜ਼ਾਂ ਅਸੀਂ ਦੇ ਰਹੇ ਹਾਂ। ਇਸ ਤੋਂ ਬਾਅਦ ਫਿਰ ਦੂਜਾ ਸਾਡਾ ਸਟੈਪ ਸ਼ੁਰੂ ਹੋਊਗਾ ਕਿ ਸਰਕਾਰ ਦੇ ਤੌਰ ਤੇ ਕਹਿ ਕੇ ਮਕਾਨਾਂ ਦਾ ਮੁਆਵਜ਼ਾ ਜਿਹੜਾ, ਜ਼ਮੀਨਾਂ ਦਾ ਮੁਆਵਜ਼ਾ ਜਿਹੜਾ, ਉਹ ਦਵਾਉਣਾ।
ਕਿਉਂਕਿ ਬਹੁਤ ਸਾਰੇ ਘਰ ਅਸੀਂ ਕੁਝ ਪਿੰਡਾਂ 'ਚ ਜਾ ਕੇ ਆਏ ਆ, ਕਿਸੇ ਦੀ ਛੱਤ ਡਿੱਗੀ, ਕਿਸੇ ਦੀ ਚਾਰ ਦੀਵਾਰੀ ਡਿੱਗੀ ਆ ਔਰ ਕਈਆਂ ਦੇ ਘਰਾਂ 'ਚੋਂ ਜੇ ਪਾਣੀ ਨਹੀਂ ਨਿਕਲਿਆ, ਕਈਆਂ ਕੋ ਰਹਿਣ ਲਈ ਗਵਾਂਢੀਆਂ ਦੇ ਘਰ ਸ਼ਰਨ ਲੈ ਰਹੇ ਨੇ। ਉਹਨਾਂ ਤੇ ਵੀ ਕੰਮ ਹੋਊਗਾ ਸਰ ਆਉਣ ਵਾਲੇ?
ਬਿਲਕੁਲ ਹੋਊਗਾ। ਆਪਾਂ ਘਰਾਂ ਦੇ ਪੈਸੇ ਵੀ ਦਵਾਵਾਂਗੇ। ਜੋ ਘਰਾਂ ਤੇ ਸਾਡਾ ਨੁਕਸਾਨ ਹੋ ਗਿਆ, ਸਾਡੀਆਂ ਸਕੂਲਾਂ ਦੀਆਂ ਬਿਲਡਿੰਗਾਂ ਦਾ ਨੁਕਸਾਨ ਹੋ ਗਿਆ, ਹਸਪੀਟਲਾਂ ਦਾ ਨੁਕਸਾਨ ਹੋ ਗਿਆ ਸਾਡਾ, ਅਸੀਂ ਜਿਹੜੀਆਂ ਰੋਡ ਬਣਾਈਆਂ ਸੀ, ਸੜਕਾਂ ਬਣਾਈਆਂ, ਉਹਨਾਂ ਦਾ ਨੁਕਸਾਨ ਹੋ ਗਿਆ, ਬਹੁਤ ਨੁਕਸਾਨ ਹੋਇਆ। ਮੈਂ ਤਾਂ ਹੀ ਕੱਲ ਖੇਤੀਬਾੜੀ ਮੰਤਰੀ ਆਏ, ਉਹਨਾਂ ਨੂੰ ਕਿਹਾ ਸਾਨੂੰ 2000 ਕਰੋੜ ਰੁਪਇਆ ਘੱਟੋ ਘੱਟ ਕੱਲੇ ਅਜਨਾਲੇ ਨੂੰ। ਸਾਡਾ ਹੱਕ ਵੱਖਰਾ ਬਣਦਾ, ਕਿਉਂਕਿ ਅਸੀਂ ਦੁਸ਼ਮਣ ਦੀ ਹਿੱਕ ਤੇ ਬੈਠੇ, ਸਾਹਮਣੇ ਬੈਠੇ। ਜਦੋਂ ਵੀ ਦੇਸ਼ ਦਾ ਪਾਕਿਸਤਾਨ ਨਾਲ ਪੰਗਾ ਪੈਂਦਾ ਤਾਂ ਅਸੀਂ ਲੋਕ ਸਭ ਤੋਂ ਅੱਗੇ ਹੁੰਦੇ ਹਾਂ। ਤੇ ਮੈਂ ਉਹਨਾਂ ਨੂੰ ਕਿਹਾ ਸਾਡਾ ਡਬਲ ਹੱਕ ਬਣਦਾ, ਕਿਉਂਕਿ ਜਦੋਂ ਜੰਗਾਂ ਲੱਗਦੀਆਂ ਉਦੋਂ ਵੀ ਅਸੀਂ ਉੱਜੜ ਜਾਂਦੇ ਹਾਂ, ਜਦੋਂ ਹੜ੍ਹ ਆਉਂਦੇ ਆ ਉਦੋਂ ਵੀ ਅਸੀਂ ਉੱਜੜ ਜਾਂਦੇ ਹਾਂ, ਤੇ ਸਾਡੀ ਬਾਂਹ ਫੜੋ ਸਾਡਾ। ਚਲੋ ਉਹਨਾਂ ਨੇ ਕੇਂਦਰੀ ਟੀਮਾਂ ਵੀ ਭੇਜੀਆਂ, ਲੱਗੇ ਆ, ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਸੋ ਬੜਾ ਵਧੀਆ। ਹਾਂ,
ਅਨਮੋਲ ਗਗਨ ਮਾਨ ਖਰੜ ਤੋਂ ਅੱਜ ਪਹੁੰਚੇ ਨੇ। ਮੈਮ, ਕਿਸ ਤਰੀਕੇ ਨਾਲ ਮਦਦ ਹੋ ਰਹੀ ਹੈ ਔਰ ਤੁਸੀਂ ਅੱਜ ਇੱਥੇ ਗਰਾਊਂਡ ਜ਼ੀਰੋ ਤੇ ਆਏ ਹੋ, ਕਿਹੋ ਜਿਹੇ ਹਾਲਾਤ ਨੇ, ਕੀ ਲੱਗਦਾ ਪੰਜਾਬ ਮੁੜ ਤੋਂ ਕਿਸ ਤਰੀਕੇ ਨਾਲ ਔਰ ਕਿੰਨਾ ਕੁ ਸਮੇਂ ਦੇ ਵਿੱਚ ਦੁਬਾਰਾ ਮੁੜ ਵਸੇਵਾ ਹੋ?
ਜੀ ਦੇਖੋ, ਜਿਸ ਤਰੀਕੇ ਨਾਲ ਸਾਰਾ ਪੰਜਾਬ ਇੱਥੇ ਸਹਿਯੋਗ ਦੇ ਰਿਹਾ ਹੈ, ਮਾਝੇ ਏਰੀਏ 'ਚ ਜਿੰਨੀ ਹੜ੍ਹਾਂ ਦੀ ਮਾਰ ਪਈ ਹੈ, ਸਾਡੇ ਮੈਂ ਅਜਨਾਲਾ ਹਲਕੇ 'ਚ ਖੜੀ ਹਾਂ, ਇੱਥੇ ਬਹੁਤ ਜ਼ਿਆਦਾ ਹੜ੍ਹਾਂ ਨੇ ਜਿਹੜਾ ਪ੍ਰਭਾਵਿਤ ਕੀਤਾ ਏਰੀਏ ਨੂੰ। ਧਾਲੀਵਾਲ ਸਾਹਿਬ ਨੇ ਜਿਸ ਤਰੀਕੇ ਮਿਸਾਲ ਕਾਇਮ ਕੀਤੀ ਹੈ ਸੇਵਾ ਭਾਵਨਾ ਦੀ, ਬੜੀ ਫਕਰ ਵਾਲੀ ਗੱਲ ਹੈ।
ਪਾਰਟੀ ਦਾ ਨਗੀਨਾ ਨੇ ਇਹ, ਸਾਡੇ ਅੱਛੇ ਕਮਾਲ ਦੇ ਲੀਡਰ ਨੇ। ਹੁਣ ਤੱਕ ਜਿੱਥੇ ਆਵਾਜ਼ ਬੁਲੰਦ ਕਰਦੇ ਰਹੇ, ਉੱਥੇ ਇਹਨਾਂ ਨੇ ਜਿਹੜੀ ਆਪਣੀ ਸੇਵਾ ਭਾਵਨਾ ਦਿਖਾਈ ਹੈ, ਕਾਬਲੇ ਤਾਰੀਫ ਹੈ। ਪੂਰਾ ਪੰਜਾਬ ਇਹਨਾਂ ਤੋਂ ਪ੍ਰੇਰਿਤ ਹੋ ਕੇ ਇਸ ਪਾਸੇ ਵੱਲ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਨੂੰ ਮੱਦੇਨਜ਼ਰ ਵੱਖੋ ਵੱਖ ਜਿੰਨੀ ਆਪਣੀ ਦਸਵੰਧ ਕੱਢ ਸਕਦੇ ਨੇ, ਤਿਲ ਫੁੱਲ ਭੇਟਾ ਜਿੰਨੀ ਪਾ ਸਕਦੇ ਆ, ਸਾਰੇ ਲੋਕ ਆ ਰਹੇ ਨੇ। ਸੋ ਜੋ ਇਹਨਾਂ ਨੇ ਸਾਨੂੰ ਹੁਕਮ ਲਗਾਇਆ ਸੀ ਕਿ ਆਹ ਸਮਾਨ ਦੀ ਜ਼ਰੂਰਤ ਹੈ ਇਸ ਟਾਈਮ, ਜਿਹੜਾ ਸਾਨੂੰ ਲੋਕ ਘਰਾਂ ਵਿੱਚ ਨੇ ਆਪਣੇ ਵਾਪਸ ਚੱਲ ਗਏ ਆ ਤੇ ਇੱਥੇ ਸਾਨੂੰ ਆਹ ਸਮਾਨ ਚਾਹੀਦਾ, ਉਹ ਅਸੀਂ ਲੈ ਕੇ ਆਏ ਆ। ਹਾਂਜੀ,
ਕਿਉਂਕਿ ਇਸ ਵਾਰ ਤੁਸੀਂ ਦੇਖਿਆ ਕਿ ਆਰਟਿਸਟ ਭਾਈਚਾਰਾ ਵੀ ਬੜਾ ਵੱਧ ਚੜ੍ਹ ਕੇ ਅੱਗੇ ਆਇਆ, ਹਰ ਆਰਟਿਸਟ ਪਹੁੰਚ ਰਿਹਾ, ਉਹਨਾਂ ਦੇ ਵੱਲੋਂ ਪਿੰਡਾਂ ਨੂੰ ਗੋਦ ਲਿਆ ਜਾ ਰਿਹਾ, ਇਸ ਤਰੀਕੇ ਦੀ ਮਦਦ ਜਿਹੜੀ ਆ ਸਰਕਾਰ ਦੇ ਨਾਲ ਰਲ ਕੇ ਕੀਤੀ ਜਾ ਰਹੀ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਕੋਈ ਵੀ ਮੁਹਿੰਮ ਉਦੋਂ ਕਾਮਯਾਬ ਹੁੰਦੀ ਹੈ ਜਦੋਂ ਲੋਕ ਸਰਕਾਰ ਦੇ ਨਾਲ ਹੁੰਦੇ ਨੇ, ਚਾਹੇ ਉਹ ਨਸ਼ਿਆਂ ਦੀ ਮੁਹਿੰਮ ਹੈ, ਚਾਹੇ ਹੋਰ ਮੁਹਿੰਮਾਂ ਚੱਲੀਆਂ ਨੇ। ਇਹ ਤਾਂ ਇਹੋ ਜਿਹਾ ਸੰਕਟ ਹੈ ਪੰਜਾਬ ਉੱਤੇ ਕਿ ਨਾਲ ਵਾਲੇ ਕਿਸੇ ਦੇਸ਼ 'ਚ ਸੂਬੇ ਤੇ ਵੀ ਸੰਕਟ ਆਵੇ ਤਾਂ ਸਾਡੀਆਂ ਵੱਖੋ ਵੱਖ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਖਾਲਸਾ ਏਡ ਵਰਗੀ ਸੰਸਥਾ ਹੈ, ਤੇ ਇਹ ਲੋਕ ਜਾ ਕੇ ਉੱਥੇ ਸੇਵਾ ਕਰਦੇ ਨੇ, ਬਗਾਨੇ ਮੁਲਕਾਂ 'ਚ ਜਾ ਕੇ ਵੀ ਇਨਸਾਨੀਅਤ ਦੇ ਤੌਰ ਤੇ ਸੇਵਾ ਕਰਦੇ ਨੇ। ਸੋ ਇਹ ਤਾਂ ਸਾਡਾ ਆਪਣਾ ਪੰਜਾਬ ਹੈ, ਇੱਥੇ ਜਿੱਥੇ ਸਮਾਜਿਕ ਸੰਸਥਾਵਾਂ ਕੰਮ ਕਰ ਰਹੀਆਂ, ਸਰਕਾਰ ਆਪਣੀ ਵੱਡੀ ਭੂਮਿਕਾ ਨਿਭਾ ਰਹੀ ਹੈ। ਸਾਡੇ ਜਿਹੜੇ ਇੱਥੇ ਹਲਕੇ ਦੇ ਨੁਮਾਇੰਦੇ ਨੇ ਧਾਲੀਵਾਲ ਸਾਹਿਬ, ਉਹ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਨੇ। ਸੋ ਅਸੀਂ ਵੀ ਆਪਣਾ ਇੱਥੋਂ ਦੇ ਨੁਮਾਇੰਦੇ ਹੋਣ ਦੇ ਨਾਤੇ ਪੂਰਾ ਪੰਜਾਬ ਦੇ ਲੋਕ ਵੀ ਜਿਹੜੇ ਟਰਾਲੀਆਂ ਭਰ ਭਰ ਕੇ ਲੈ ਕੇ ਆ ਰਹੇ ਨੇ। ਮੇਰੇ ਖਿਆਲ 'ਚ ਰਾਸ਼ਨ ਦੀ ਇਸ ਟਾਈਮ ਇੱਥੇ ਕੋਈ ਕਮੀ ਨਹੀਂ ਹੈਗੀ। ਇਹ ਲੋਕਾਂ ਨੂੰ ਇਸ ਟਾਈਮ ਫੋਲਡਿੰਗ ਬੈੱਡ ਹੋ ਗਏ, ਜੋ ਅਸੀਂ ਜਿਵੇਂ ਫੋਲਡਿੰਗ ਬੈੱਡ ਲੈ ਕੇ ਆਏ ਆ, ਜਾਂ ਇਹਨਾਂ ਦੇ ਬਿਸਤਰੇ ਦਰੀਆਂ ਲੈ ਕੇ ਆਏ ਆ, ਜਾਂ ਤਰਪਾਲਾਂ ਨੇ, ਮੋਸਕੀਟੋ ਨੈਟਸ ਨੇ, ਇਹ ਚੀਜ਼ਾਂ ਦੀ ਮੇਰੇ ਖਿਆਲ 'ਚ ਹੁਣ ਇਹਨਾਂ ਨੂੰ ਜ਼ਿਆਦਾ ਜਿਹੜੀ ਇੱਥੇ ਲੋੜ ਪੈਣੀ ਹੈ ਇਹਨਾਂ ਦੇ ਮੁੜ ਵਸੇਵੇਂ ਲਈ। ਹੁਣ ਆਉਣ ਤੋਂ ਆਪਾਂ ਘਟੀਏ ਨਾ, ਆਉਂਦੇ ਰਹੀਏ,
ਕਿਉਂਕਿ ਮੈਮ ਜਦੋਂ ਪਾਣੀ ਦਾ ਪੱਧਰ ਘਟਣਾ ਉਦੋਂ ਰੇਤਾ ਨਿਕਲਣੀ ਆ ਪੈਲੀਆਂ ਚੋਂ, ਡੀਜ਼ਲ ਦੀ ਲੋੜ ਪੈਣੀ, ਟਰੈਕਟਰਾਂ ਦੀ ਲੋੜ ਪੈਣੀ ਆ, ਉਹਨਾਂ ਚੀਜ਼ਾਂ ਦੀ ਲੋੜ ਪੈਣੀ, ਤਾਂ ਜੋ ਉਦੋਂ ਵੀ ਸਾਰੇ ਲੋਕ ਪਹੁੰਚਣ।
ਉਦੋਂ ਪਹੁੰਚਣ ਜੀ ਜ਼ਰੂਰ। ਹੁਣ ਇਹਨਾਂ ਨੂੰ ਵਸਾਉਣ ਦੀ ਜ਼ਰੂਰਤ ਹੈ। ਸਰਕਾਰ ਤਾਂ ਆਪਣਾ ਰੋਲ ਨਿਭਾਊਗੀ ਨਿਭਾਊਗੀ, ਅਸੀਂ ਪੰਜਾਬੀ ਲੋਕ ਹਾਂ, ਜ਼ਰੂਰ ਆਪਦੀ ਜਿੰਨੀ ਕੁ ਗੁੰਜਾਇਸ਼ ਹੈ ਉਨੀ ਕੁ ਮਦਦ ਹੈ ਜਿਹੜੀ ਆਪਾਂ ਪਰਮਾਤਮਾ ਦੇ ਦਰ ਤੇ ਵੀ ਮਨਜ਼ੂਰ ਹੁੰਦੀ ਹੈ, ਕੁਦਰਤ ਵੀ ਕਬੂਲ ਕਰਦੀ ਹੈ। ਆਪਾਂ ਇਹਨਾਂ ਔਖ ਦੇ ਵਿੱਚ ਇਹਨਾਂ ਲੋਕਾਂ ਦੀ ਬਾਂਹ ਫੜਨੀ ਹੈ ਤੇ ਸਰਕਾਰ ਦਾ ਜਿਹੜਾ ਹੁਣ ਸੜਕਾਂ ਬਣਾਉਣ ਦਾ ਕੰਮ, ਲੋਕਾਂ ਦੇ ਘਰ ਢਹਿ ਗਏ ਨੇ ਬਹੁਤ ਸਾਰੇ, ਸਰਕਾਰ ਨੇ ਤਾਂ ਕੰਮ ਕਰਨਾ ਹੀ ਕਰਨਾ। ਕੇਂਦਰ ਨੂੰ ਵੀ ਬੇਨਤੀ ਹੈ ਕਿ ਅਸੀਂ ਇੰਨਾ ਟੈਕਸ ਦਿੰਨੇ ਹਾਂ ਹਰ ਸਾਲ, ਇਸ ਔਖ ਦੀ ਘੜੀ ਵਿੱਚ ਸਾਡਾ ਜਿਹੜਾ ਪਹਿਲਾਂ ਵਾਲਾ ਪੈਸਾ ਪਿਆ ਉਹ ਵੀ ਰਿਲੀਜ਼ ਕਰੋ ਤੇ ਇਹਨੂੰ ਵੀ ਸਪੈਸ਼ਲ ਜਿਹੜਾ ਪੈਕੇਜ ਹੈ ਇਸ ਇਲਾਕੇ ਨੂੰ ਉਹ ਦਿੱਤਾ ਜਾਵੇ ਤੇ ਲੋਕ ਤੇ ਸਰਕਾਰ ਮਿਲ ਕੇ ਜਿਹੜਾ ਹੈਗਾ ਇਸ ਏਰੀਏ ਦੇ ਵਿੱਚ ਯੋਗਦਾਨ ਪਾਉਣਾ, ਤਾਂ ਹੀ ਇਹ ਏਰੀਏ ਨੇ ਦੁਬਾਰਾ ਜਿਹੜਾ ਮੁੜ ਵਸੇਵਾ ਇਹਨੇ ਕਰ ਲੈਣਾ, ਜਲਦੀ ਕਰ ਲੈਣਾ। ਸਾਰੀ ਸਰਕਾਰ ਇਹਨਾਂ ਦੇ ਨਾਲ ਹੈ ਤੇ ਲੋਕਾਂ ਦਾ ਤਾਂ ਕੋਈ ਜਵਾਬ ਹੀ ਹੈ ਨਹੀਂ, ਉਹ ਤਾਂ ਲੱਗੇ ਹੋਏ ਆ ਜੀ ਸਾਰੇ ਜਣੇ।
ਬਹੁਤ ਸ਼ੁਕਰੀਆ ਜੀ। ਇਹ ਸਨ ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਔਰ ਅੱਜ ਅਜਨਾਲਾ ਦੇ ਇਸ ਪਿੰਡਾਂ ਦੇ ਵਿੱਚ ਪਹੁੰਚੇ ਨੇ ਸਮੱਗਰੀ ਲੈ ਕੇ, ਦਸਵੰਧ ਦੇ ਵਿੱਚੋਂ ਆਪਣੇ ਵੱਲੋਂ ਵੀ ਉਹਨਾਂ ਦੇ ਵੱਲੋਂ ਜਿਹੜੀ ਹੈ ਹੈਲਪ ਇੱਥੇ ਕੀਤੀ ਜਾ ਰਹੀ ਹੈ। ਕੈਮਰਾਮੈਨ ਸ਼ਮਸ਼ੀਰ ਦੇ ਨਾਲ ਮੈਂ ਪਰਮ, ਤੁਸੀਂ ਦੇਖ ਰਹੇ ਹੋ Rozana Spokesman.